ਸ਼ਬਦ ਗੁਰੂ ਜੁਗੋ ਜੁਗ ਅਟਲ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣਦੇ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਗੋਦ ਵਿੱਚ ਪਹੁੰਚੇ ਹੋ ਜਾਂ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਜੋ ਪੰਜ ਰੋਜ਼ਾ ਗੁਰਮਤਿ ਸਮਾਗਮ ਭਾਈ ਸਾਹਿਬ ਜੀ ਵੱਲੋਂ ਇਸ ਸਥਾਨ ਤੇ ਰੱਖਿਆ ਗਿਆ ਸੀ, ਬੰਦੀ ਛੋੜ ਦਿਵਸ ਨੂੰ ਸਮਰਪਿਤ ਹੋਰ ਸਤਿਗੁਰ ਦੀਆਂ ਖੁਸ਼ੀਆਂ ਲੈਣ ਵਾਸਤੇ ਅੱਜ ਪੰਜਵਾਂ ਦਿਨ ਹੈ। ਬਹੁਤ ਹੀ ਪ੍ਰੇਮ ਦੇ ਨਾਲ ਸੰਗਤ ਰੂਪ ਦੇ ਵਿੱਚ ਪਹਿਲਾਂ ਗੁਰਬਾਣੀ ਦੇ ਪਾਠ ਹੋਏ ਨੇ। ਆਓ ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ, ਕੁਝ ਕੁ ਸਮਾਂ ਸਤਿਗੁਰੂ ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਅਦਬ ਸਤਿਕਾਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਗਰੀਬ ਨਵਾਜ ਸਤਿਗੁਰੂ ਜੀ ਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਿਤਾ ਜੀ ਦਾ ਪ੍ਰਕਾਸ਼ ਦਿਹਾੜਾ ਜਾਂ ਹੋਰ ਦਿਹਾੜੇ ਗੁਰਮੁਖੋ ਸੰਗਤਾਂ ਬੜੀ ਸ਼ਰਧਾ ਨਾਲ ਜਿਵੇਂ ਮਨਾਉਂਦੀਆਂ ਨੇ, ਉਸੇ ਤਰ੍ਹਾਂ ਸਤਿਗੁਰੂ ਜੀ ਦਾ ਬੰਦੀ ਛੋੜ ਦਿਵਸ ਵੀ ਸੰਗਤਾਂ ਬਹੁਤ ਪਿਆਰ ਨਾਲ ਮਨਾਉਂਦੀਆਂ ਨੇ। ਮੈਂ ਕੱਲ੍ਹ ਵੀ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਸੀ, ਦਸਾਂ ਪਾਤਸ਼ਾਹਾਂ ਦੇ ਅਸੀਂ ਇਤਿਹਾਸਕ ਦਿਹਾੜੇ ਮਨਾਉਂਦੇ ਹਾਂ, ਪਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਵੱਧ ਦਿਹਾੜੇ ਨੇ ਜੋ ਅਸੀਂ ਮਨਾਉਂਦੇ ਹਾਂ। ਸਤਿਗੁਰ ਦਾ ਪ੍ਰਕਾਸ਼ ਦਿਹਾੜਾ ਵੀ ਸੰਗਤਾਂ ਮਨਾਉਂਦੀਆਂ ਨੇ, ਮੀਰੀ ਪੀਰੀ ਦਿਵਸ ਵੀ ਸਤਿਗੁਰ ਦਾ ਸੰਗਤਾਂ ਬਹੁਤ ਪਿਆਰ ਨਾਲ ਮਨਾਉਂਦੀਆਂ ਨੇ, ਅਕਾਲ ਤਖਤ ਸਾਹਿਬ ਸਾਜਨਾ ਦਿਵਸ ਉਹ ਵੀ ਸੰਗਤਾਂ ਬੜੀ ਸ਼ਰਧਾ ਨਾਲ ਮਨਾਉਂਦੀਆਂ ਨੇ, ਬੰਦੀ ਛੋੜ ਦਿਵਸ ਜੋ ਸੰਗਤਾਂ ਹੁਣ ਮਨਾ ਰਹੀਆਂ ਨੇ ਇਹ ਵੀ ਬੜੀ ਸ਼ਰਧਾ ਨਾਲ ਮਨਾਉਂਦੀਆਂ ਨੇ, ਸਤਿਗੁਰ ਦਾ ਜੋਤੀ ਜੋਤ ਉਹ ਵੀ ਸੰਗਤਾਂ ਬਹੁਤ ਸ਼ਰਧਾ ਨਾਲ ਮਨਾਉਂਦੀਆਂ ਨੇ। ਬਹੁਤ ਦਿਆਲੂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਬੰਦੀ ਛੋੜ ਪਿਤਾ ਸਭ ਬੰਧਨ ਕੱਟ ਦਿੰਦੇ ਨੇ।
ਅੱਜ ਗੁਰਮੁਖੋ ਅਰਦਾਸ ਕਰਿਓ, ਸਤਿਗੁਰ ਜੀ ਅਸੀਂ ਵੀ ਬੰਦੀ ਹਾਂ। ਕੋਈ ਈਰਖਾ ਦੇ ਬੰਧਨਾਂ ਦੇ ਵਿੱਚ ਫਸਿਆ ਹੋਇਆ ਹੈ, ਕੋਈ ਮੈਂ ਮੇਰੀ ਮੈਂ ਮੇਰੀ ਦੇ ਬੰਧਨਾਂ 'ਚ ਫਸਿਆ ਹੋਇਆ ਹੈ, ਕੋਈ ਮਾਇਆ ਦੇ ਬੰਧਨਾਂ ਵਿੱਚ ਫਸਿਆ ਹੋਇਆ ਹੈ, ਇਸੇ ਤਰ੍ਹਾਂ ਕੋਈ ਵਿਕਾਰਾਂ ਦੇ ਬੰਧਨਾਂ ਵਿੱਚ ਫਸਿਆ ਹੋਇਆ ਹੈ। ਅੱਜ ਅਰਦਾਸ ਕਰਿਓ, ਹੇ ਗੁਰੂ ਹਰਗੋਬਿੰਦ ਸਾਹਿਬ ਜੀ, ਹੇ ਬੰਦੀ ਛੋੜ ਪਿਤਾ ਜੀ, ਸੰਗਤਾਂ ਤੁਹਾਡਾ ਬੰਦੀ ਛੋੜ ਦਿਵਸ ਮਨਾ ਰਹੀਆਂ ਨੇ, ਕਿਰਪਾ ਕਰੋ ਬੰਦੀ ਛੋੜ ਪਿਤਾ ਜੀ, ਤੁਸੀਂ ਬੰਦੀ ਛੋੜ ਪਿਤਾ ਜੀ ਹੋ, ਕਿਰਪਾ ਕਰੋ ਗੁਰੂ ਹਰਗੋਬਿੰਦ ਸਾਹਿਬ ਜੀ, ਸਾਡੇ ਬੰਧਨ ਕੱਟ ਦਿਓ। ਕਿਉਂ? ਸਤਿਗੁਰ ਦੀ ਬਾਣੀ ਕਹਿੰਦੀ ਹੈ, ਸਤਿਗੁਰ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਸਤਿਗੁਰੂ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਨਾ। ਆਓ ਦਾਸ ਦਾ ਵੀ ਗੁਰਮੁਖ ਦਾਸ ਦੀ ਭਾਵਨਾ ਬਣੀ ਹੈ, ਅਸੀਂ ਵੀ ਦੋ ਕੁ ਮਿੰਟ ਸਤਿਨਾਮ ਵਾਹਿਗੁਰੂ ਸਤਿਗੁਰੂ ਦੇ ਪਿਆਰ ਜਪੀਏ। ਜਿਹਨੇ ਇੱਥੇ ਬੈਠੇ ਹੋ, ਜਿਹਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋ ਕੁ ਮਿੰਟ ਹਾਜ਼ਰੀ ਅਸੀਂ ਵੀ ਸਤਿਗੁਰ ਦੇ ਪਿਆਰ ਵਿੱਚ ਲਾਈਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ ਅੱਜ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਵਡਿਆਈ ਹੈ, ਇਹ ਸਤਿਗੁਰੂ ਜੀ ਦੀ ਦਿਆਲਤਾ ਹੈ। ਜਿੱਤੇ ਉੱਪਰ ਸਤਿਗੁਰੂ ਕਿਰਪਾ ਕਰਦੇ ਨੇ, ਉਹਦੀ ਝੋਲੀ 'ਚ ਫਿਰ ਨਾਮ ਦੀ ਦਾਤ ਪਾ ਦਿੰਦੇ ਨੇ। ਭਾਗਾਂ ਵਾਲਿਓ, ਜੇ ਗੁਰੂ ਰਾਮਦਾਸ ਪਿਤਾ ਜੀ ਵੇਲੇ ਭਾਈ ਭਾਗ ਜੀ ਹੋਏ ਨੇ ਤੇ ਇਹਨਾਂ ਦੇ ਘਰੋਂ ਬੀਬੀ ਕਰਤਾਰ ਕੌਰ ਜੀ ਹੋਏ ਨੇ। ਅਥਾਹ ਸ਼ਰਧਾ ਸੀ। ਇਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ, ਨਾਮ ਰੱਖਿਆ ਭਾਈ ਆਕਲ। ਸਤਸੰਗੀਓ, ਭਾਈ ਆਕਲ ਵੀ ਸ਼ਰਧਾ ਵਾਲਾ ਸੀ। ਗੁਰੂ ਰਾਮਦਾਸ ਜੀ ਵੇਲੇ ਵੀ ਇਹ ਸੇਵਾ ਕਰਦਾ ਰਿਹਾ, ਗੁਰੂ ਘਰ ਜਾ ਕੇ ਦਸਵੰਧ ਲੈ ਕੇ ਜਾਂਦਾ ਰਿਹਾ। ਗੁਰੂ ਅਰਜਨ ਦੇਵ ਪਿਤਾ ਜੀ ਵੇਲੇ ਵੀ ਸੇਵਾ ਲੈ ਕੇ ਜਾਂਦਾ ਰਿਹਾ। ਬੜੀ ਸ਼ਰਧਾ ਹੈ। ਭਾਈ ਆਕਲ ਜੀ ਦਾ ਵਿਆਹ ਹੁੰਦਾ ਹੈ, ਗੁਰੂ ਘਰ ਤੇ ਅਥਾਹ ਸ਼ਰਧਾ ਹੈ ਭਾਈ ਆਕਲ ਜੀ ਦੀ। ਸਮਾਂ ਆਉਂਦਾ ਹੈ, ਇਹਨਾਂ ਦੇ ਘਰ ਇੱਕ ਬੱਚੀ ਦਾ ਜਨਮ ਹੁੰਦਾ ਹੈ। ਜਿਸ ਵੇਲੇ ਇਹਨਾਂ ਦੇ ਘਰ ਇੱਕ ਬੱਚੀ ਦਾ ਜਨਮ ਹੋਇਆ ਨਾ, ਉਸ ਵੇਲੇ ਲੋਕ ਔਰਤ ਨੂੰ ਗੁਰਮੁਖੋ ਚੰਗਾ ਨਹੀਂ ਸਮਝਦੇ ਸਨ। ਜਿੱਥੇ ਅਜੇ ਗੁਰੂ ਨਾਨਕ ਜੀ ਦਾ ਪ੍ਰਚਾਰ ਨਹੀਂ ਪਹੁੰਚਿਆ ਸੀ, ਜਿੱਥੇ ਤਾਂ ਗੁਰੂ ਨਾਨਕ ਜੀ ਦੀ ਸਿੱਖੀ ਸੀ, ਉਹ ਤਾਂ ਔਰਤ ਦਾ ਬਹੁਤ ਸਤਿਕਾਰ ਕਰਦੇ ਸਨ। ਕਿਉਂ? ਸਤਿਗੁਰ ਨੇ ਆਖਿਆ ਸੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਪਰ ਕਈ ਜਗ੍ਹਾ ਤੇ ਅਜੇ ਵੀ ਗੁਰਮੁਖੋ ਔਰਤ ਨੂੰ ਮੰਦਾ ਆਖਿਆ ਜਾਂਦਾ ਸੀ। ਭਾਗਾਂ ਵਾਲਿਓ, ਸਰੀਕੇ ਵਾਲੇ ਆਖਿਆ, ਭਾਈ ਆਕਲ ਤੂੰ ਕਾਹਦਾ ਗੁਰੂ ਦਾ ਸਿੱਖ ਵਾਂ? ਕਹਿੰਦਾ ਵੀ ਕੀ ਹੋਇਆ? ਕਹਿੰਦੇ ਗੁਰੂ ਨੂੰ ਤੇਰੇ ਘਰ ਪੁੱਤਰ ਭੇਜਣਾ ਚਾਹੀਦਾ ਸੀ, ਤੇਰੇ ਘਰ ਤਾਂ ਧੀ ਹੋ ਗਈ ਹੈ। ਕਈਆਂ ਮਿਹਣੇ ਦੇਣੇ ਤੇ ਇਹਨੇ ਹੱਥ ਜੋੜ ਕੇ ਨਿਮਰਤਾ ਦੇ ਨਾਲ ਪਤਾ ਕੀ ਬੇਨਤੀ ਕਰਨੀ, ਆਖਣਾ ਭਲਿਓ ਭਲਿਓ, ਮੈਂ ਆਪਣੇ ਗੁਰੂ ਨੂੰ ਕਦੀ ਇਹ ਨਹੀਂ ਆਖਿਆ ਹੈ ਗੁਰੂ ਜੀ ਮੈਨੂੰ ਪੁੱਤਰ ਦਿਓ, ਮੈਨੂੰ ਧੀ ਦਿਓ। ਫਿਰ ਕੀ ਅਰਦਾਸ ਕਰਦਾ ਰਿਹਾ ਗੁਰੂ ਦੇ ਚਰਨਾਂ ਵਿੱਚ, ਗੁਰੂ ਕੋਲੋਂ ਕੀ ਮੰਗਦਾ ਰਿਹਾ? ਮੈਂ ਤਾਂ ਗੁਰੂ ਦੇ ਅੱਗੇ ਇਹੋ ਬੇਨਤੀ ਕਰਦਾ ਰਿਹਾ, ਇਹ ਸਤਿਗੁਰੂ ਜੀ ਭਾਵੇਂ ਧੀ ਦਿਓ ਭਾਵੇਂ ਪੁੱਤਰ ਦਿਓ, ਪਰ ਭੇਜੇ ਉਹ ਰੂਹ ਆਪਣੇ ਬਖਸ਼ਿਸ਼ ਦੇ ਖਾਤੇ ਵਿੱਚੋਂ ਜਿਹੜੀ ਆਪ ਵੀ ਨਾਮ ਜਪਣ ਵਾਲੀ ਹੋਵੇ ਤੇ ਹੋਰਨਾਂ ਨੂੰ ਵੀ ਨਾਮ ਜਪਾਉਣ ਵਾਲੀ ਹੋਵੇ। ਉਹ ਰੂਹ ਆਪਣੇ ਬਖਸ਼ਿਸ਼ ਦੇ ਖਾਤੇ 'ਚੋਂ ਭੇਜਿਓ ਮਹਾਰਾਜ ਜੀ। ਕਿ ਸਤਿਗੁਰ ਦੇ ਘਰ ਸਾਰੇ ਖਾਤੇ ਨੇ, ਪੜ੍ਹਦੇ ਨੇ ਅਸੰਖ ਨਾਵ ਅਸੰਖ ਥਾਵ ਅਗੰਮ ਅਗੰਮ ਅਸੰਖ ਲੋ।
ਭਾਗਾਂ ਵਾਲਿਓ, ਇਹ ਬੱਚੀ ਥੋੜੀ ਜਿਹੀ ਵੱਡੀ ਹੁੰਦੀ ਹੈ, ਮਾਤਾ ਪਿਤਾ ਨੇ ਨਾਮ ਦੇ ਨਾਲ ਜੋੜ ਦਿੱਤਾ। ਨਿਤਨੇਮ ਦੀ ਇਹ ਪਰਪੱਕ ਹੋ ਗਈ ਇਹ ਬੱਚੀ। ਇਹਦਾ ਨਾਮ ਰੱਖਿਆ ਸੀ ਬੀਬੀ ਸੂਰਤੀ। ਬਹੁਤ ਗੁਰੂ ਦੇ ਨਾਲ ਪਿਆਰ ਹੈ ਬੱਚੀ ਦਾ, ਕਿਉਂ ਜਿਹੋ ਜਿਹੀ ਸੰਗਤ ਮਿਲੀ ਮਾਤਾ ਪਿਤਾ ਦੀ ਇਹਨੂੰ, ਜਿਹੋ ਜਿਹਾ ਘਰ ਦੇ ਵਿੱਚ ਮਾਹੌਲ ਸੀ ਗੁਰਮੁਖੋ। ਜ਼ਿਆਦਾਤਰ ਇਦਾਂ ਹੁੰਦਾ ਹੈ, ਜੋ ਘਰ ਦੇ ਵਿੱਚ ਮਾਹੌਲ ਹੋਵੇ ਨਾ, ਬੱਚੇ ਵੀ ਗੁਰਮੁਖੋ ਉਦਾਂ ਹੀ ਕਰਦੇ ਨੇ। ਜੇ ਸਾਡੇ ਘਰ ਹਰ ਵੇਲੇ ਗਾਣੇ ਲੱਗੇ ਰਹਿਣਗੇ, ਬੱਚੇ ਵੀ ਗਾਣੇ ਸੁਣਨਗੇ। ਅੱਜ ਤੁਸੀਂ ਵੇਖਿਆ ਹੀ ਗੁਰਮੁਖੋ, ਬੱਚੇ ਨੂੰ ਕੋਈ ਰੋਟੀ ਖਾ ਲਓ, ਅਸੀਂ ਆਪੇ ਆਦਤ ਪਾਈ ਦੀ ਹੈ, ਮੋਬਾਈਲ ਖੋਲ ਦੋਗੇ, ਉਹ ਕਾਰਟੂਨ ਵੇਖ ਕੇ ਫਿਰ ਬੱਚਾ ਰੋਟੀ ਖਾਂਦਾ ਹੈ। ਤੇ ਮੈਨੂੰ ਮਾਫ ਕਰ ਦਿਓ ਗੁਰਮੁਖੋ, ਗੁਰੂ ਘਰ ਜਾ ਕੇ ਕਈ ਵਾਰ ਅਸੀਂ ਚੁਪਹਿਰਾ ਕੱਟਣ ਵਾਸਤੇ ਜਾਂਦੇ ਹਾਂ ਜਾਂ ਸਤਿਗੁਰੂ ਦੇ ਦਰਸ਼ਨਾਂ ਵਾਸਤੇ ਜਾਂਦੇ ਹਾਂ, ਬੱਚੇ ਦੀ ਆਦਤ ਐਡੀ ਪਰਪੱਕ ਹੋ ਚੁੱਕੀ ਹੈ ਗੁਰਮੁਖੋ, ਬੱਚਾ ਜਿੱਦ ਕਰਕੇ ਨਾ ਗੁਰੂ ਘਰ ਵੀ ਮਾਤਾ ਪਿਤਾ ਕੋਲ ਮੋਬਾਈਲ ਲੈ ਕੇ ਨਾ ਉੱਥੇ ਵੀ ਗੇਮਾਂ ਖੇਡਦਾ ਹੁੰਦਾ, ਉੱਥੇ ਵੀ ਕਾਰਟੂਨ ਵੇਖਦਾ ਹੁੰਦਾ ਹੈ। ਫਿਰ ਕੀ ਆਸ ਰੱਖਾਂਗੇ ਸਾਡੇ ਬੱਚੇ ਗੁਰਸਿੱਖ ਬਣ ਜਾਣ? ਗੁਰਮੁਖੋ, ਆਦਤਾਂ ਅਸੀਂ ਆਪ ਪਾ ਲਈਆਂ ਪਹਿਲਾਂ। ਅਸੀਂ ਗੁਰੂ ਘਰ ਜਾ ਕੇ ਵੀ ਬੱਚਿਆਂ ਨੂੰ ਮੋਬਾਈਲ ਫੜਾ ਦਿੰਦੇ ਆ ਕਿ ਬੱਚਾ ਜਿੱਦ ਨਾ ਕਰੇ, ਰੋਵੇ ਨਾ, ਉਹਨੂੰ ਸਮਝਾਓ ਗੁਰਮੁਖੋ ਪਿਆਰ ਦੇ ਨਾਲ। ਘਰ ਰੋਟੀ ਖਾਣ ਲੱਗੇ ਵੀ ਉਹਦੇ ਅੱਗੇ ਮੋਬਾਈਲ ਰੱਖ ਦਿੰਦੇ ਆ, ਜੇ ਉਹਦਾ ਸਿਰ ਵਾਹੁਣਾ ਬੱਚਾ ਤਾਂ ਵੀ ਅੱਗੇ ਮੋਬਾਈਲ ਰੱਖ ਦਿੰਦੇ ਆ। ਕਿੱਧਰ ਗੁਰਮੁਖੋ ਅਸੀਂ ਤੁਰ ਪਏ ਅਸੀਂ ਗੁਰਮੁਖੋ? ਬੱਚੇ ਨੇ ਪ੍ਰਸ਼ਾਦਾ ਛਕਣਾ, ਲਾਗੇ ਗੁਰਬਾਣੀ ਦਾ ਪਾਠ ਲਗਾ ਦਿਓ, ਕਿਸੇ ਮਹਾਂਪੁਰਖ ਦੀ ਗੁਰਸਿੱਖ ਦੀ ਕਥਾ ਲਾਗੇ ਲਾ ਦਿਓ, ਕੋਈ ਮੂਲ ਮੰਤਰ ਦਾ ਜਾਪ ਲਾ ਦਿਓ। ਜੇ ਮਾਂ ਨੇ ਪ੍ਰਸ਼ਾਦਾ ਤਿਆਰ ਕਰਨਾ ਹੈ, ਮਾਤਾ ਵੀ ਲਾਗੇ ਗੁਰਮੁਖ ਆਪ ਨਾਮ ਜਪੇ ਜਾਂ ਲਾਗੇ ਜੋ ਭਾਈ ਸਾਹਿਬ ਜੀ ਵੱਲੋਂ ਪਹਿਲਾਂ ਤਿਆਰ ਹੋਈਆਂ ਨੇ, ਕੋਈ ਮੂਲ ਮੰਤਰ ਦਾ ਪਾਠ, ਸੁਖਮਨੀ ਸਾਹਿਬ ਦਾ ਪਾਠ ਚੱਲਦਾ ਰਹੇ ਰਸੋਈ ਦੇ ਵਿੱਚ। ਇਹ ਚੀਜ਼ ਦਾ ਬੜਾ ਅਸਰ ਹੁੰਦਾ ਜੇ, ਕਿਉਂ ਜੈਸਾ ਅੰਨ ਤੈਸਾ ਮਨ। ਹਰ ਵੇਲੇ ਬੱਚੇ ਨੂੰ ਮੋਬਾਈਲ ਫੜਾਈ ਜਾਣ, ਜੇ ਜਿੱਦ ਕਰਨੀ ਤਾਂ ਵੀ ਮੋਬਾਈਲ ਫੜਾ ਦੇਣਾ। ਭਾਗਾਂ ਵਾਲਿਓ, ਫਿਰ ਕੀ ਆਸ ਰੱਖਾਂਗੇ ਸਾਡੇ ਬੱਚੇ ਗੁਰਸਿੱਖ ਬਣ ਜਾਣ? ਜੇ ਚਾਹੁੰਦੇ ਹੋ ਬੱਚੇ ਗੁਰਸਿੱਖ ਬਣ ਜਾਣ, ਗੁਰੂ ਤੇ ਸ਼ਰਧਾ ਵਾਲੇ ਬਣ ਜਾਣ, ਬੱਚੇ ਨੂੰ ਨਾਮ ਦੇ ਨਾਲ ਜੋੜੋ। ਜਿੱਥੇ ਆਪ ਨਿਤਨੇਮ ਦਾ ਗੁਟਕਾ ਸਾਹਿਬ ਲੈ ਕੇ ਨਿਤਨੇਮ ਕਰਦੇ, ਬੱਚਿਆਂ ਨੂੰ ਕੋਲ ਬਿਠਾਇਆ ਕਰੋ, ਬੇਸ਼ੱਕ ਮਾਲਾ ਹੀ ਫੜਾ ਦੇ ਬੱਚੇ ਨੂੰ। ਅੱਗੇ ਅੱਗੇ ਮੂਲ ਮੰਤਰ ਆਪ ਬੋਲੋ, ਪਿੱਛੇ ਪਿੱਛੇ ਬੱਚੇ ਬੋਲਣ, ਫਿਰ ਵੇਖਿਓ ਬੱਚੇ ਕਿਵੇਂ ਗੁਰਸਿੱਖ ਬਣਦੇ ਗੁਰਮੁਖੋ। ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ ਸਤਿਗੁਰੂ ਦੀ। ਗੁਰਮੁਖੋ, ਇਹ ਬੀਬੀ ਸੂਰਤੀ ਜਿਹੋ ਜਿਹਾ ਘਰ ਤੇ ਮਾਹੌਲ ਸੀ ਗੁਰਮੁਖੋ, ਇਹ ਬੱਚੀ ਵੀ ਉਸੇ ਤਰ੍ਹਾਂ ਹੀ ਗੁਰਬਾਣੀ ਦੀ ਗੁਰਮੁਖੋ, ਗੁਰਬਾਣੀ ਨਾਲ ਪਿਆਰ ਕਰਨ ਵਾਲੀ, ਗੁਰਬਾਣੀ ਦੀ ਸ਼ਰਧਾ ਵਾਲੀ ਬੀਬੀ ਬਣ ਗਈ, ਗੁਰਬਾਣੀ ਪੜ੍ਹਨ ਵਾਲੀ ਇਹ ਬੀਬੀ ਬਣ ਗਈ। ਸਮਾਂ ਆਇਆ, ਇਹ ਬੱਚੀ ਜਵਾਨ ਹੋਈ ਜੀ।
ਤੇ ਇੱਕ ਦਿਨ ਭਾਈ ਆਕਲ ਲਾਗੀ ਨੂੰ ਬੁਲਾਉਂਦਾ ਹੈ, ਉਦੋਂ ਸਮਾਂ ਇਹੋ ਜਿਹਾ ਸੀ। ਲਾਗੀ ਨੂੰ ਆਖਣ ਲੱਗਾ ਵੀ ਮੇਰੀ ਧੀ ਜਵਾਨ ਹੋ ਗਈ ਬੀਬੀ ਸੂਰਤੀ, ਇਹਦੇ ਵਾਸਤੇ ਕੋਈ ਯੋਗ ਵਰ ਲੱਭ। ਹੁਣ ਲਾਗੀ ਚਲਾ ਗਿਆ, ਕਹਿੰਦਾ ਮੈਂ ਖਿਆਲ ਰੱਖਾਂਗਾ। ਲਾਗੀ ਚਲਾ ਗਿਆ ਜੀ। ਕੁਝ ਕੁ ਦਿਨਾਂ ਬਾਅਦ ਲਾਗੀ ਆਉਂਦਾ ਹੈ, ਕਹਿੰਦਾ ਭਾਈ ਆਕਲ, ਫਲਾਣੇ ਫਲਾਣੇ ਪਿੰਡ ਭਾਈ ਸਾਧੇ ਦੇ ਪੁੱਤਰ ਭਾਈ ਸਾਧੂ ਨਾਲ ਤੇਰੀ ਧੀ ਦਾ ਮੈਂ ਰਿਸ਼ਤਾ ਪੱਕਾ ਕਰ ਆਇਆ, ਤੇ ਫਲਾਣੇ ਫਲਾਣੇ ਦਿਨ ਬਰਾਤ ਆਵੇਗੀ, ਤੂੰ ਇੰਤਜ਼ਾਮ ਕਰ ਲਈ ਸਾਰਾ। ਤੇ ਅੱਗੋਂ ਭਾਈ ਆਕਲ ਆਖਣ ਲੱਗਾ ਵੀ ਭਲਿਆ, ਜਿੱਥੇ ਮੇਰੀ ਧੀ ਦਾ ਤੂੰ ਰਿਸ਼ਤਾ ਪੱਕਾ ਕਰਕੇ ਆਇਆ, ਉਹਨਾਂ ਘਰ ਸਿੱਖੀ ਹੈ, ਉਹ ਨਿਤਨੇਮ ਕਰਦੇ ਨੇ, ਉਹ ਬਾਣੀ ਪੜ੍ਹਦੇ ਨੇ? ਤੇ ਅੱਗੋਂ ਉਹ ਲਾਗੀ ਪਤਾ ਕੀ ਕਹਿੰਦਾ? ਕਹਿੰਦਾ ਭਾਈ ਆਕਲ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਉਹਨਾਂ ਦਾ ਕਾਰੋਬਾਰ ਚੰਗਾ ਹੈ, ਮੈਨੂੰ ਇਹ ਨਹੀਂ ਪਤਾ ਉਹਨਾਂ ਦੇ ਘਰ ਗੁਰਸਿੱਖੀ ਹੈ ਕਿ ਨਹੀਂ ਹੈ, ਉਹ ਨਿਤਨੇਮ ਕਰਦੇ ਜਾਂ ਨਹੀਂ ਕਰਦੇ, ਫਲਾਣੇ ਫਲਾਣੇ ਦਿਨ ਬਰਾਤ ਆਵੇਗੀ ਤੇ ਆਪੇ ਵੇਖ ਲਈਂ। ਹੁਣ ਗੁਰਮੁਖੋ ਸਮਾਂ ਬੀਤਦਾ ਗਿਆ, ਅੱਜ ਉਹ ਦਿਨ ਆ ਗਿਆ ਜਿਸ ਦਿਨ ਬਰਾਤ ਆਉਣੀ ਸੀ। ਜਦੋਂ ਬਰਾਤ ਆਈ ਨਾ, ਦਰਵਾਜ਼ੇ ਦੇ ਅੱਗੇ ਬਰਾਤ ਆਈ, ਤੇ ਭਾਈ ਆਕਲ ਕੀ ਵੇਖਦਾ, ਇਹ ਜਿੰਨੇ ਵੀ ਗੁਰਮੁਖ ਰਸਮ ਰਿਵਾਜ ਕਰਦੇ ਨੇ ਨਾ, ਸਖੀ ਸਰਵਰ ਦੇ ਮੁਤਾਬਕ ਕਰਦੇ ਨੇ, ਇਹ ਉਹਨਾਂ ਦੇ ਚੇਲੇ ਨੇ। ਤੇ ਭਾਈ ਆਕਲ ਹੁਣ ਕਰੇ ਤੇ ਕਰੇ ਕੀ? ਹੁਣ ਬਰਾਤ ਬੂਹੇ ਅੱਗੇ ਹੈ, ਜੇ ਇਹਨੂੰ ਵਾਪਸ ਭੇਜ ਤਾਂ ਵੀ ਬੇਇੱਜ਼ਤੀ ਹੈ। ਹੁਣ ਇਧਰੋਂ ਬੀਬੀ ਸੂਰਤੀ ਨੂੰ ਪਤਾ ਲੱਗਾ ਜਿਸ ਲੜਕੇ ਨਾਲ ਇਹਦਾ ਵਿਆਹ ਹੋਣਾ ਹੈ ਉਹ ਤਾਂ ਸਖੀ ਸਰਵਰ ਨੂੰ ਮੰਨਦਾ ਹੈ। ਇਹ ਬੀਬੀ ਸੂਰਤੀ ਵੀ ਹੁਣ ਸਤਿਗੁਰ ਦੇ ਚਰਨਾਂ 'ਚ ਬੇਨਤੀਆਂ ਕਰਦੀ ਹੈ, ਸਤਿਗੁਰੂ ਜੀ ਮੈਂ ਤੇ ਮੇਰੇ ਪਿਤਾ ਤੁਹਾਨੂੰ ਮੰਨਣ ਵਾਲੇ, ਮੈਂ ਸਾਰੀ ਜ਼ਿੰਦਗੀ ਕਿਵੇਂ ਬਤੀਤ ਕਰਾਂਗੀ, ਮੇਰੀ ਜ਼ਿੰਦਗੀ ਕਿਵੇਂ ਲੰਘੇਗੀ? ਇਹ ਬੇਨਤੀਆਂ ਕਰਦੇ ਨੇ ਗੁਰਮੁਖੋ। ਇਧਰੋਂ ਸਾਰੇ ਰਸਮ ਰਿਵਾਜ ਜਦੋਂ ਹੋਏ, ਡੋਲਾ ਜਾ ਰਿਹਾ, ਚਾਰ ਕੁਹਾਰਾਂ ਨੇ ਗੁਰਮੁਖੋ ਇਹ ਡੋਲਾ ਚੁੱਕਿਆ ਬੀਬੀ ਸੂਰਤੀ ਦਾ, ਨਾਲ ਬਰਾਤ ਹੈ, ਬਰਾਤ ਜਦੋਂ ਵਾਪਸ ਜਾ ਰਹੀ ਹੈ, ਆਪਣੇ ਨਗਰ ਜਾ ਰਹੀ ਹੈ। ਹੁਣ ਬੀਬੀ ਸੂਰਤੀ ਰਸਤੇ 'ਚ ਬੇਨਤੀਆਂ ਕਰਦੀ ਜਾਂਦੀ ਹੈ। ਇਧਰੋਂ ਅੰਮ੍ਰਿਤ ਵੇਲਾ ਹੋਇਆ ਗੁਰਮੁਖੋ, ਬੀਬੀ ਸੂਰਤੀ ਦੇ ਕੰਨਾਂ 'ਚ ਆਵਾਜ਼ ਪਈ ਸਤਨਾਮ ਸ੍ਰੀ ਵਾਹਿਗੁਰੂ ਜੀ ਦੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ। ਤੇ ਬੀਬੀ ਸੂਰਤੀ ਉਹ ਪਾਲਕੀ ਦਾ ਪਰਦਾ ਪਿੱਛੇ ਕਰਦੀ ਹੈ, ਕਹਿੰਦੀ ਵੀ ਤੁਸੀਂ ਕਿੱਧਰ ਜਾ ਰਹੇ ਹੋ? ਇੱਕ ਨੂੰ ਪੁੱਛਿਆ ਕਿਸੇ ਬੀਬੀ ਨੂੰ, ਉਹ ਕਹਿੰਦੀ ਕੋਲ ਭਾਈ ਕੀ ਡਰੋਲੀ ਵਿਖੇ ਨਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹੋਏ ਨੇ, ਮੈਂ ਉਹਨਾਂ ਦੇ ਦਰਸ਼ਨਾਂ ਵਾਸਤੇ ਜਾ ਰਹੀ ਹਾਂ। ਤੇ ਬੀਬੀ ਸੂਰਤੀ ਨੇ ਆਪਣਾ ਇੱਕ ਕੰਗਣ ਲਾਹਿਆ, ਇੱਕ ਕੁਹਾਰ ਨੂੰ ਦਿੱਤਾ, ਦੂਸਰਾ ਕੰਗਣ ਲਾਹਿਆ ਦੂਜੇ ਨੂੰ, ਤੀਜਾ ਲਾਹਿਆ ਤੀਜੇ ਨੂੰ, ਚੌਥਾ ਲਾਹਿਆ ਚੌਥੇ ਨੂੰ। ਉਹ ਚਾਰੇ ਕੁਹਾਰ ਜਿਨ੍ਹਾਂ ਡੋਲਾ ਚੁੱਕਿਆ, ਕਹਿੰਦੇ ਬੱਚੀਏ ਇਹ ਸੋਨੇ ਦੇ ਕੰਗਣ ਸਾਨੂੰ ਕਿਉਂ ਦੇ ਰਹੀ ਆ ਐਡੇ ਕੀਮਤੀ? ਵੀ ਤੁਹਾਡੇ ਅੱਗੇ ਬੇਨਤੀ ਹੈ, ਕੋਲ ਹੀ ਮੇਰੇ ਗੁਰੂ ਜੀ ਆਏ ਨੇ, ਖੜੇ ਮੁੜ ਕੇ ਦਰਸ਼ਨ ਹੋਣ ਜਾਂ ਨਾ ਹੋਣ, ਜਾਂਦੀ ਵਾਰ ਇੱਕ ਵਾਰ ਮੈਨੂੰ ਮੇਰੇ ਗੁਰੂ ਜੀ ਦੇ ਦਰਸ਼ਨ ਕਰਾ ਦਿਓ। ਆਹਾ।
ਉਹ ਕੁਹਾੜ ਗੁਰਮੁਖ ਮੰਨ ਗਏ, ਡੋਲਾ ਉਧਰ ਲੈ ਗਏ। ਇਧਰੋਂ ਅੰਮ੍ਰਿਤ ਵੇਲੇ ਦੀਵਾਨ ਲੱਗੇ ਹੋਏ ਨੇ ਗੁਰਮੁਖ, ਸਤਸੰਗ ਹੋ ਰਿਹਾ ਹੈ। ਬੀਬੀ ਸੂਰਤੀ ਪਿੱਛੇ ਬੈਠ ਗਈ। ਦੀਵਾਨ ਦੀ ਸਮਾਪਤੀ ਹੋਈ, ਬੀਬੀ ਸੂਰਤੀ ਅੱਗੇ ਗਈ, ਸਤਿਗੁਰ ਦੇ ਚਰਨਾਂ ਤੇ ਜਾ ਕੇ ਮੱਥਾ ਰੱਖ ਦਿੱਤਾ। ਹੇ ਗੁਰੂ ਹਰਗੋਬਿੰਦ ਸਾਹਿਬ ਜੀ, ਮੈਂ ਤੇ ਮੇਰੇ ਪਿਤਾ ਤੁਹਾਨੂੰ ਮੰਨਣ ਵਾਲੇ, ਪਰ ਜਿੱਥੇ ਮੇਰਾ ਵਿਆਹ ਹੋ ਗਿਆ ਉਹ ਤਾਂ ਸਖੀ ਸਰਵਰ ਨੂੰ ਮੰਨਦੇ ਨੇ। ਸਤਿਗੁਰੂ, ਮੈਂ ਸਾਰੀ ਜ਼ਿੰਦਗੀ ਕਿਵੇਂ ਬਤੀਤ ਕਰਾਂਗੀ? ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਕਿਰਪਾ ਕਰੋ। ਹੇ ਬੰਦੀ ਛੋੜ ਪਿਤਾ ਜੀ, ਬੰਧਨ ਕੱਟ ਦਿਓ। ਰੋ ਰੋ ਕੇ ਬੀਬੀ ਸੂਰਤੀ ਪੁਕਾਰਾਂ ਕਰਦੀ ਪਈ ਹੈ, ਹੇ ਬੰਦੀ ਛੋੜ ਪਿਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਮੇਰੇ ਬੰਧਨ ਕੱਟ ਦਿਓ। ਤੁਸੀਂ ਬੰਦੀ ਛੋੜ ਹੋ, ਬੰਧਨ ਕੱਟ ਦਿਓ, ਬੰਧਨ ਕੱਟ ਦਿਓ। ਤੇ ਇੰਨੇ ਨੂੰ ਛੇਵੇਂ ਪਾਤਸ਼ਾਹ ਆਖਣ ਲੱਗੇ, ਬੱਚੀਏ ਸਿਰ ਤਾਂ ਚੁੱਕ, ਤੂੰ ਆਪਣੇ ਪਿਤਾ ਦੇ ਘਰ ਆਈ ਆ, ਸਿਰ ਤਾਂ ਚੁੱਕ। ਜਦੋਂ ਸਿਰ ਤਾਂ ਚੁੱਕਿਆ, ਸਤਿਗੁਰ ਨੇ ਆਪਣਾ ਸੱਜਾ ਹੱਥ ਅੱਗੇ ਵਧਾਇਆ। ਸੱਜਾ ਹੱਥ, ਸੱਜੇ ਹੱਥ ਦਾ ਅੰਗੂਠਾ ਬੱਚੀ ਦੇ ਮਸਤਕ ਤੇ ਫੇਰਿਆ, ਆਖਿਆ, ਬੱਚੀਏ ਤੂੰ ਅੰਮ੍ਰਿਤ ਵੇਲੇ ਗੁਰੂ ਨਾਨਕ ਦੀ ਸ਼ਰਨ ਵਿੱਚ ਆਈ ਆ, ਸਤਸੰਗ ਕੀਤਾ ਹੈ ਤੂੰ। ਇਹ ਸਤ ਸੰਗਤ ਦੇ ਸਦਕੇ, ਅੰਮ੍ਰਿਤ ਵੇਲੇ ਦੇ ਸਦਕੇ ਜਾਂ ਬੱਚੀ ਤੇਰਾ ਪਿਛਲਾ ਮਿਟਿਆ ਤੇ ਨਵਾਂ ਲਿਖਿਆ। ਜਿਸ ਬੀਬੀ ਗੁਰਮੁਖੋ ਦਾ ਵਿਆਹ ਸਖੀ ਸਰਵਰਾਂ ਦੇ ਘਰ ਹੋ ਗਿਆ ਸੀ ਗੁਰਮੁਖੋ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬੰਦੀ ਛੋੜ ਪਿਤਾ ਨੇ ਇਹੋ ਜਿਹੀ ਕਿਰਪਾ ਕੀਤੀ, ਇਹੋ ਜਿਹੀ ਕਿਰਪਾ ਕੀਤੀ, ਉਸ ਬੀਬੀ ਸੂਰਤੀ ਦੇ ਘਰ ਸਿੱਖੀ ਦੇ ਬੂਟੇ ਲਾ ਦਿੱਤੇ ਗੁਰਮੁਖੋ। ਇਧਰੋਂ ਭਾਈ ਸਾਧਾ ਆਪਣੇ ਪੁੱਤਰ ਭਾਈ ਸਾਧੂ ਨੂੰ ਕਹਿੰਦਾ, ਪੁੱਤਰ ਤੇਰੀ ਘਰ ਵਾਲੀ ਕਿੱਥੇ ਆ? ਪਿਤਾ ਜੀ ਪਤਾ ਲੱਗਾ ਕੋਲ ਹੀ ਇੱਥੇ ਉਹਦੇ ਗੁਰੂ ਜੀ ਆਏ ਹੋਏ ਨੇ, ਜਾ ਜਾ ਕੇ ਲੈ ਕੇ ਆ। ਜਦੋਂ ਉਹ ਗਿਆ, ਉਹਨੇ ਛੇਵੇਂ ਪਾਤਸ਼ਾਹ ਦੇ ਦਰਸ਼ਨ ਜਦੋਂ ਕੀਤੇ ਗੁਰਮੁਖੋ, ਭਾਈ ਸਾਧੂ ਨੇ ਵੀ ਆਪਣਾ ਮਸਤਕ ਛੇਵੇਂ ਪਾਤਸ਼ਾਹ ਦੇ ਚਰਨਾਂ ਤੇ ਰੱਖ ਦਿੱਤਾ। ਜਲਾਲ ਇੰਨਾ ਸੀ ਸਤਿਗੁਰੂ ਜੀ ਦਾ, ਰੂਹਾਨੀਅਤ ਚਿਹਰੇ ਤੇ ਇੰਨੀ ਸੀ ਗੁਰਮੁਖੋ। ਤੇ ਉਹ ਵੀ ਆਖਣ ਲੱਗਾ, ਸਤਿਗੁਰੂ ਮੈਨੂੰ ਵੀ ਆਪਣੀ ਸਿੱਖੀ ਬਖਸ਼ੋ। ਇੱਧਰ ਡੋਲਾ ਲੈ ਕੇ ਸਤਿਗੁਰੂ ਅੱਗੇ ਲੈ ਕੇ ਘਰ ਪਹੁੰਚਦੇ ਨੇ। ਜਦੋਂ ਭਾਈ ਸਾਧਾ ਸਾਰੇ ਰਸਮ ਰਿਵਾਜ ਸਖੀ ਸਰਵਰ ਅਨੁਸਾਰ ਕਰਨ ਲੱਗਾ, ਤੇ ਉਸ ਵੇਲੇ ਭਾਈ ਸਾਧੂ ਕਹਿੰਦਾ, ਨਹੀਂ ਪਿਤਾ ਜੀ, ਹੁਣ ਅਸੀਂ ਸਖੀ ਸਰਵਰ ਮੁਤਾਬਕ ਨਹੀਂ ਚੱਲਣਾ, ਅਸੀਂ ਵੱਡੇ ਪੀਰ ਦੇ ਹੁਣ ਸਿੱਖ ਬਣ ਗਏ ਹਾਂ। ਹੁਣ ਵੱਡੇ ਪੀਰ ਦੇ ਸਿੱਖ ਬਣ ਗਏ ਆ, ਸਾਰੇ ਰਸਮ ਰਿਵਾਜ ਉਹਨਾਂ ਮੁਤਾਬਕ ਹੋਣਗੇ। ਕਹਿੰਦੇ ਵੱਡਾ ਪੀਰ ਕੌਣ? ਕਹਿੰਦੇ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਉਹ ਛਠਮ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਅਸੀਂ ਗੁਰੂ ਹਰਗੋਬਿੰਦ ਸਾਹਿਬ ਦੇ ਸਿੱਖ ਬਣ ਗਏ ਹਾਂ। ਭਾਗਾਂ ਵਾਲਿਓ, ਫਿਰ ਸਾਰੇ ਰਸਮ ਰਿਵਾਜ ਇਹਨਾਂ ਨੇ ਗੁਰਮਤਿ ਅਨੁਸਾਰ ਕੀਤੇ। ਸਮਾਂ ਆਇਆ, ਇਹਨਾਂ ਦੇ ਘਰ ਇੱਕ ਬਾਲਕ ਦਾ ਜਨਮ ਹੋਇਆ। ਉਹ ਬਾਲਕ ਨੂੰ ਲੈ ਕੇ ਜਦੋਂ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਗਏ, ਪਿਤਾ ਜੀ ਇਹਦਾ ਨਾਮ ਰੱਖੋ। ਸਤਿਗੁਰ ਨੇ ਮੁਬਾਰਕ ਹੱਥਾਂ ਤੇ ਚੁੱਕਿਆ, ਆਖਿਆ ਬੜਾ ਰੂਪ ਹੈ, ਇਹਦਾ ਨਾਮ ਰੱਖੋ ਭਾਈ ਰੂਪਾ। ਬੜੀਆਂ ਵੱਡੀਆਂ ਵੱਡੀਆਂ ਇਹ ਸੇਵਾਵਾਂ ਨਿਭਾਵੇਗਾ। ਫਿਰ ਸਤਿਗੁਰ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਇਹਨਾਂ ਘਰ ਸਿੱਖੀ ਦੇ ਬੂਟੇ ਗੁਰਮੁਖ ਲੱਗ ਗਏ।